ਮਤਲਬ ਇਹ ਜਿਹੜੀ ਗੱਲ ਕਹਿੰਦੇ ਖੁਦਕੁਸ਼ੀ ਕਰੀ ਹੈ ਕੁੜੀ ਨੇ, ਖੁਦਕੁਸ਼ੀ ਨਹੀਂ ਕਰੀ ਹੈਗੀ, ਇਹਨਾਂ ਦਾ ਜ਼ਹਿਰ ਦਿੱਤੀ ਹੈ। ਪਹਿਲਾਂ ਵੀ ਤੰਗ ਪਰੇਸ਼ਾਨ ਕਰਦਾ ਤਾ ਮੁੰਡਾ ਜੀ।
ਦਵਾਈ ਇਹਨੂੰ ਦਿੱਤੀ ਆ, ਇਹਨੇ ਆਪ ਨਹੀਂ ਖਾਧੀ ਹੈਗੀ ਜੀ। ਆਪ ਦਵਾਈ ਇਹਨੇ ਪੀਤੀ ਨਹੀਂ ਹੈਗੀ, ਇਹਨੂੰ ਪਿਲਾਈ ਆ ਧੱਕੇ ਨਾਲ ਸੱਸ ਨੇ ਤੇ ਪ੍ਰਾਹੁਣੇ ਨੇ। ਛੋਟੀ ਬੱਚੀ ਬਾਹਰ ਭੱਜੀ ਫਿਰਦੀ ਸੀ, ਜਦੋਂ ਰੌਲਾ ਪੈਂਦੀ ਤੇ ਇਹਨਾਂ ਨੂੰ ਐਂ ਤੀ ਵੀ ਰੌਲਾ ਪਾਉਂਦੀ ਆ ਕੁੜੀ, ਨਾਲ ਉਹਨੂੰ ਵੀ ਪਿਲਾਤੀ ਜੀ।
ਪਹਿਲਾਂ ਤੋਂ ਹੀ ਤੰਗ ਪਰੇਸ਼ਾਨ ਕਰਦਾ ਰਿਹਾ, ਉਹੀ ਉਸੇ ਕਾਰਨਾਂ ਕਰਕੇ ਕਹਿ ਰਹੇ ਨੇ ਵੀ ਇਹ ਖੁਦਕੁਸ਼ੀ ਨਹੀਂ ਕਰੀ ਕੁੜੀ ਨੇ, ਇਹਨਾਂ ਨੇ ਮਤਲਬ ਜ਼ਹਿਰ ਦਿੱਤੀ ਆ ਉਹਨੂੰ।
ਲਾਸ਼ਾਂ ਦੇਖੀਆਂ ਨਹੀਂ ਗਈਆਂ ਜੀ, ਕੁੜੀ ਦੀ ਬਾਹਰ ਜੀਭ ਨਿਕਲੀ ਵੀ ਤੀ। ਜਿਹੜੀ ਛੋਟੀ ਗੁੱਡੀ ਦੀ ਜਾਨ ਨਿਕਲੀ ਆ, ਉਹ ਦਵਾਈ ਘੱਟ ਖਾ- ਖਿਲਾਈ ਗਈ ਸਾਨੂੰ, ਉਹਨੇ ਕੀ ਕੀਤਾ ਨਹੀਂ, ਉਹਦੀ ਜਾਨ ਬਹੁਤ ਔਖੀ ਨਿਕਲੀ ਆ ਤੇ ਜੀਭ ਬਾਹਰ ਨਿਕਲੀ ਪਈ ਤੇ ਦੇਖੀ ਨਹੀਂ ਗਈ ਸਰ।
ਪਰਚੇ ਤਾਂ ਨਾਲ ਦੀ ਨਾਲ
ਬਿਲਕੁਲ ਨਹੀਂ ਕਰੇ ਜੀ, ਇੱਕ ਮਹੀਨਾ ਹੋ ਗਿਆ, ਅੱਜ ਚੱਕਿਆ ਉਹਨੂੰ, ਅੱਜ ਚੱਕਿਆ ਵਾ। ਉਹ ਵੀ ਅਸੀਂ ਕਿਹਾ ਵੀ ਅਸੀਂ ਧਰਨਾ ਲਾਉਣ ਆ ਰਹੇ ਆ ਤਾਂ ਚੱਕਿਆ।
ਦੇ ਮਾਨ ਨੇ ਤੇ ਇੱਕ ਬਰਾਜ ਨੇ ਜੀ ਸਾਡੀ ਪੇਸ਼ ਨਹੀਂ ਜਾਣ ਦਿੱਤੀ। ਇਹਨਾਂ ਨੇ ਮੇਰੀ ਬੱਚੀਆਂ ਮਰਵਾਈਆਂ ਨੇ, ਇਹ ਬੰਦੇ ਲਕੋਏ ਨੇ ਮੁਲਜ਼ਮ। ਪੁਲਿਸ ਨੂੰ ਇਹ ਦਬਾਅ ਪਾ ਰਹੇ ਨੇ ਜੀ ਦੋਨੇ।
ਕਲੰਕ ਵੀ ਲੱਗ ਗਿਆ ਭਵਾਨੀਗੜ੍ਹ ਸ਼ਹਿਰ ਤੇ, ਅੱਜ ਕਲੰਕ ਵੀ ਲੱਗ ਗਿਆ ਇੱਕ ਵੀ ਇਹ ਨੂੰਹ ਮਾਰ ਤੇ ਧੀ ਮਾਰ ਬਣ ਗਿਆ। ਵੀ ਬਾਹਰ ਇਹ ਕਲੰਕ ਇਹ ਲੱਗ ਗਿਆ ਜੀ ਵੀ ਅਗਲਾ ਇਹ ਕਿਹਾ ਕਰੂ ਵੀ ਉੱਥੇ ਭਵਾਨੀਗੜ੍ਹ ਸ਼ਹਿਰ ਤੁਸੀਂ ਰਿਸ਼ਤਾ ਕਰਨ ਜਾਂਦੇ ਹੋ, ਉਹ ਹਾਂ ਜੋ ਜਾਂ ਨੂੰਹ ਮਾਰ ਤੇ ਧੀ- ਧੀ ਮਾਰ।
ਸੱਤ ਸਾਲ ਹੋ ਗਏ ਸੀ, ਪ੍ਰਾਹੁਣਾ ਇਹਨੂੰ ਬੁਲਾਉਂਦਾ ਨਹੀਂ ਦਾ ਜੀ। ਉਹ ਵਿਆਹ ਕਰਾ ਕੇ ਹੋਰ ਕਿਤੇ ਬੈਠਾ ਹੈ ਜੀ। ਇਹਨੂੰ ਕੁੜੀ ਨੂੰ ਬੁਲਾਉਂਦਾ ਨਹੀਂ ਸੀ, ਕੋਈ ਸੰਬੰਧ ਨਹੀਂ ਰੱਖਦਾ ਸੀ ਇਹਦੇ ਨਾਲ। ਤੇ ਉਹਨਾਂ ਨੇ ਪਹਿਲਾਂ ਕੁੜੀ ਮਾਰਤੀ ਜੀ, ਫੇਰ ਉਹਨਾਂ ਨੇ ਧੱਕੇ ਨਾਲ ਦੋਨੇ ਮਾਮਾ ਧੀਆਂ ਦੇ ਮੂੰਹ ਦੇ ਵਿੱਚ ਜ਼ਹਿਰ ਪਾਤਾ ਜੀ। ਉੱਥੇ ਹਸਪੀਟਲ 'ਚ ਸਿੱਟ ਕੇ ਕੋਈ ਨਹੀਂ ਸਾਨੂੰ ਮਿਲਿਆ, ਫਰਾਰ ਹੋ ਗਏ ਜੀ। ਉਹਨੂੰ ਜਿਵੇਂ ਸਾਡੀਆਂ ਕੁੜੀਆਂ ਦੋ ਧੀ ਜੀ ਆ, ਸਾਡੀ ਕੁੜੀ ਮੱਚੀ ਆ, ਐਵੇਂ ਇਹਨਾਂ ਨੂੰ ਫੂਕ ਦੇਣਾ ਚਾਹੀਦਾ ਜੀ। ਇਹਨੂੰ ਜੀਣ ਦਾ ਕੋਈ ਮਤਲਬ ਨਹੀਂ ਹੈਗਾ, ਇਹ ਤਾਂ ਆਪਣਾ ਘਰ ਵਸਾ ਕੇ ਬੈਠਾ।
ਪ੍ਰਾਹੁਣਾ ਸਾਡਾ ਕਹਿੰਦਾ ਜੀ ਮੈਂ ਤੇਰੀ ਭੈਣ ਨੂੰ ਡਿਪੋਰਟ ਕਰਕੇ ਉਰੇ ਬੁਲਾ ਲੂੰਗਾ, ਮੈਂ ਉਹਦੇ ਤੇ ਕੇਸ ਕਰੂੰਗਾ, ਮੈਂ ਇਲਜ਼ਾਮ ਦੇਊਂਗਾ, ਮੈਂ ਦਵਾਈ ਖਾ ਕੇ ਮਰ ਜੂੰਗਾ, ਤੁਹਾਡੀ ਕੁੜੀ ਨੂੰ ਡਿਪੋਰਟ ਕਰਕੇ ਉਰੇ ਬੁਲਾਉਂਗਾ, ਉਹਦਾ ਨਾਂ ਲਿਖਾ ਕੇ ਮਰੂੰਗਾ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪਿਛਲੇ ਦਿਨੀ ਭਵਾਨੀਗੜ੍ਹ 'ਚ ਇੱਕ ਮੰਦਭਾਗੀ ਘਟਨਾ ਹੁੰਦੀ ਆ ਤੇ ਉਸ ਤੋਂ ਬਾਅਦ ਇਨਸਾਫ ਲਈ ਅੱਜ ਥਾਣਾ ਭਵਾਨੀਗੜ੍ਹ ਵਿਖੇ ਪਰਿਵਾਰ ਪਹੁੰਚਿਆ। ਪਹਿਲਾਂ ਤੁਹਾਨੂੰ ਜਾਣਕਾਰੀ ਵੀ ਦੇ ਰਿਹਾ ਕਿ ਰੋਸ ਧਰਨਾ ਚਾਰ ਜੂਨ ਦੋ ਹਜ਼ਾਰ ਪੱਚੀ, ਜਾਣੀ ਕਿ ਦੋਸ਼ੀਆਂ ਨੂੰ ਅਰੈਸਟ ਕਰੋ ਤੇ ਸਖਤ ਤੋਂ ਸਖਤ ਸਜ਼ਾ ਦਿਓ। ਇਹ ਵੀ ਜਾਣਕਾਰੀ ਦੇ ਦਈਏ ਕਿ ਸੁਖਵਿੰਦਰ ਕੌਰ ਪਿਤਾ ਜੋਰਾ ਸਿੰਘ ਪਿੰਡ ਰੰਨੋ ਤੋਂ ਭਵਾਨੀਗੜ੍ਹ 'ਚ ਵਿਆਹੀ ਹੋਈ ਸੀ ਇਹ ਲੜਕੀ, ਤੇ ਉਸ ਤੋਂ ਬਾਅਦ ਇਸ ਨੇ ਆਪਣੀ ਛੋਟੀ ਬੱਚੀ ਜੋ ਅੱਠ ਸਾਲ ਦੀ ਸੀ ਉਸ ਨੂੰ ਵੀ ਨਾਲ ਲੈ ਕੇ ਖੁਦਕੁਸ਼ੀ ਕੀਤੀ। ਦੋਨਾਂ ਨੇ ਖੁਦਕੁਸ਼ੀ ਕੀਤੀ। ਖੁਦਕੁਸ਼ੀ ਤੋਂ ਬਾਅਦ ਲਗਾਤਾਰ ਪਰਿਵਾਰ ਨੇ ਸੰਸਕਾਰ ਕੀਤਾ, ਰੰਨੋ ਪਿੰਡ ਜਾ ਕੇ ਉੱਥੇ ਸੰਸਕਾਰ ਕੀਤਾ ਤੇ ਸਹੁਰਿਆਂ ਤੇ ਇਲਜ਼ਾਮ ਲਗਾਏ ਨੇ। ਇਲਜ਼ਾਮ ਲਗਾਉਣ ਤੋਂ ਬਾਅਦ ਕਿ ਪੁਲਿਸ ਨੇ ਕਾਰਵਾਈ ਸਹੀ ਨਹੀਂ ਕੀਤੀ, ਪੁਲਿਸ ਨੇ ਅਰੈਸਟ ਨਹੀਂ ਪਾਈ। ਇੱਥੋਂ ਤੱਕ ਫਿਰ ਉਸ ਤੋਂ ਬਾਅਦ ਭਵਾਨੀਗੜ੍ਹ ਪਹੁੰਚੇ ਤੇ ਇੱਥੇ ਧਰਨਾ ਲਗਾਇਆ।
ਉਹਨਾਂ ਦਾ ਪਤੀ ਸੀ ਸੰਦੀਪ ਸਿੰਘ, ਉਹਨਾਂ ਦਾ ਸਿਹਰਾ ਵੀ ਇੱਥੇ ਫੂਕਿਆ ਗਿਆ। ਸੋ ਪਰਿਵਾਰ ਬਹੁਤ ਦੁਖੀ ਆ ਕਿ ਸਾਡੀ ਧੀ ਅਤੇ ਸਾਡੀ ਬੱਚੀ ਛੋਟੀ ਅੱਠ ਸਾਲਾਂ ਨੇ ਖੁਦਕੁਸ਼ੀ ਕਰਨ ਨੂੰ ਮਜਬੂਰ ਕੀਤਾ ਸਹੁਰਿਆਂ ਨੇ, ਇੱਥੋਂ ਤੱਕ ਕਹਿ ਰਹੇ ਨੇ। ਬਾਕੀ ਬਾਈ ਜੀ ਹੋਰੀ ਮੌਜੂਦ ਨੇ, ਪਿੰਡ ਵਾਸੀ ਪਹੁੰਚੇ ਹੋਏ ਨੇ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੈਂ ਸਰਪੰਚ ਹਾਂ ਗੁਰਦੀਪ ਸਿੰਘ, ਜਿੰਦਲਪੁਰ ਪਿੰਡ ਆ ਜੀ, ਨਾਲ ਰੰਨੋ ਗਵਾਂਢ 'ਚ ਸਾਡਾ ਜਿੰ- ਜਿੰਦਲਪੁਰ ਪਿੰਡ ਹੈ ਜੀ।
ਅੱਛਾ ਸਰਪੰਚ ਸਾਹਿਬ, ਕੀ ਅੱਜ ਤੁਸੀਂ ਇੱਥੇ ਪਹੁੰਚੇ ਹੋ, ਕਾਰਵਾਈ ਢਿੱਲੀ ਹੋਈ ਹੈ?
ਕਾਰਵਾਈ ਤਾਂ ਢਿੱਲੀ ਹੋਈ ਹੈ, ਮਹੀਨੇ ਦਾ ਗੇੜ ਹੋ ਗਿਆ ਸਾਨੂੰ, ਮਤਲਬ ਇਨਸਾਫ ਨਹੀਂ ਹਾਲ ਤੱਕ ਮਿਲਿਆ। ਹੁਣ ਅੱਜ ਕਹਿੰਦੇ ਨੇ ਗ੍ਰਿਫਤਾਰ ਕੀਤਾ ਬੰਦਾ, ਉਹ ਵੀ ਇਹਨਾਂ ਨੂੰ ਸੀਆਈਡੀ ਮਿਲ ਗਈ ਹੋਊਗੀ ਵੀ ਪਿੰਡੋਂ ਆ ਰਹੇ ਨੇ ਰੰਨੋ ਕਲਾਂ ਤੋਂ, ਉਹਦੇ ਕਰਕੇ ਪਤਾ ਨਹੀਂ ਇਹਨਾਂ ਨੇ ਮਿਲੀ ਭੁਗਤ ਨਾਲ ਫੜਿਆ, ਕਿਵੇਂ ਫੜਿਆ ਬੰਦਾ। ਅੱਜ ਕਹਿੰਦੇ ਇੱਕ ਗ੍ਰਿਫਤਾਰ ਕਰਿਆ ਜਿਹੜਾ ਪ੍ਰਾਹੁਣਾ ਮੁੰਡਾ ਕੁੜੀ ਦਾ। ਪਰ ਹੋਇਆ ਤਾਂ ਮਤਲਬ ਇਹ ਜਿਹੜੀ ਗੱਲ ਕਹਿੰਦੇ ਖੁਦਕੁਸ਼ੀ ਕਰੀ ਹੈ ਕੁੜੀ ਨੇ, ਖੁਦਕੁਸ਼ੀ ਨਹੀਂ ਕਰੀ ਹੈਗੀ, ਇਹਨਾਂ ਦਾ ਜ਼ਹਿਰ ਦਿੱਤੀ ਹੈ। ਪਹਿਲਾਂ ਵੀ ਤੰਗ ਪਰੇਸ਼ਾਨ ਕਰਦਾ ਤਾ ਮੁੰਡਾ ਜੀ। ਇਹ ਸਾਡੇ ਭਲਵਾਨ ਪੰਜਾਬ ਪੁਲਿਸ 'ਚ ਹੈ ਜੀ, ਜ- ਇੱਥੇ ਭਾਰਸੋ ਥਾਣੇ 'ਚ ਲੱਗਿਆ ਵਾ ਤਾ ਜੀ। ਜਿਹੜਾ ਇਹਦਾ ਸਹੁਰਾ ਸਾਹਿਬ ਨੇ, ਬਹੁਤ ਸਾਊ ਨੇ ਬੰਦੇ, ਉਹਦੇ ਦੋ ਗੁੱਡੀਆਂ ਨੇ। ਉਹਦਾ ਵਿਚਾਰਾ ਇਹ ਇਹ ਤੋਂ ਕੁੜੀ ਤੋਂ ਬਹੁਤ ਪਹਿਲਾਂ ਵੀ ਦੱਸਦਾ ਰਿਹਾ ਵੀ ਦੁਖੀ ਆ ਮੈਂ ਬਹੁਤ, ਪੈਸੇ ਪੂਸੇ ਵੀ ਲੈਂਦਾ ਰਿਹਾ। ਕਹਿੰਦਾ ਇੱਕ ਵਾਰ ਦਸ ਹਜ਼ਾਰ, ਕਦੇ ਪੰਜ ਹਜ਼ਾਰ ਇੱਕਣ ਮੰਗ ਲੈਂਦਾ ਤਾ ਪੈਸੇ। ਪਹਿਲਾਂ ਤੋਂ ਹੀ ਤੰਗ ਪਰੇਸ਼ਾਨ ਕਰਦਾ ਰਿਹਾ। ਉਹੀ ਉਸੇ ਕਾਰਨਾਂ ਕਰਕੇ ਕਹਿ ਰਹੇ ਨੇ ਵੀ ਇਹ ਖੁਦਕੁਸ਼ੀ ਨਹੀਂ ਕਰੀ ਕੁੜੀ ਨੇ, ਇਹਨਾਂ ਨੇ ਮਤਲਬ ਜ਼ਹਿਰ ਦਿੱਤੀ ਆ ਉਹਨੂੰ। ਨਹੀਂ ਨਹੀਂ ਅਗਲਾ ਆਪਦੇ ਬੱਚੇ ਨੂੰ ਨਾਲ ਨਹੀਂ ਮਾਰਦਾ ਹੈਗਾ, ਪਰ ਇਹਨਾਂ ਨੇ ਇੰਨਾ ਮਤਲਬ ਟੌਰਚਰ ਇੰਨਾ ਕਰਤਾ ਉਹਨੂੰ ਕੁੜੀ ਨੂੰ।
ਬਾਕੀ ਸਰਪੰਚ ਸਾਹਿਬ, ਪਰਿਵਾਰਕ ਮੈਂਬਰ ਵੀ ਪਹੁੰਚੇ ਨੇ ਇੱਥੇ?
ਪਰਿਵਾਰਕ ਮੈਂਬਰ ਸਾਰਾ ਪਿੰਡ ਪਹੁੰਚੇ ਜੀ ਰੰਨੋ ਕਲਾਂ ਦਾ ਜੀ। ਅਸੀਂ ਤਾਂ ਹਮਦਰਦੀ ਤੌਰ ਤੇ ਆਏ ਹਾਂ ਗਵਾਂਢੀ ਪਿੰਡਾਂ ਦੇ ਵੀ। ਹਾਂਜੀ ਹਾਂਜੀ, ਸਾਰਾ ਪਿੰਡ ਰੰਨੋ ਪਿੰਡ ਤੋਂ ਆ, ਸਰਪੰਚ ਸਾਹਿਬ ਸੁਰਿੰਦਰ ਸਿੰਘ ਖੜੇ ਨੇ ਜੀ।
ਠੀਕ ਹੈ। ਹਾਂਜੀ ਸਰਪੰਚ, ਆਪਣੇ ਪਿੰਡ ਦੀ ਮਤਲਬ ਲੜਕੀ ਸੀ ਇਹ?
ਹਾਂਜੀ, ਸਾਡੇ ਪਿੰਡ ਦੀ ਲੜਕੀ ਤੀ ਜੀ ਇਹ, ਤੇ ਮਤਲਬ ਇਹ ਦਵਾਈ ਇਹਨੂੰ ਦਿੱਤੀ ਆ, ਇਹਨੇ ਆਪ ਨਹੀਂ ਖਾਧੀ ਹੈਗੀ ਜੀ।
ਠੀਕ ਹੈ।
ਆਪ ਦਵਾਈ ਇਹਨੇ ਪੀਤੀ ਨਹੀਂ ਹੈਗੀ, ਇਹਨੂੰ ਪਿਲਾਈ ਆ ਧੱਕੇ ਨਾਲ ਸੱਸ ਨੇ ਤੇ ਪ੍ਰਾਹੁਣੇ ਨੇ।
ਠੀਕ ਹੈ।
ਹਾਂਜੀ।
ਛੋਟੀ ਬੱਚੀ ਵੀ ਦੱਸੀ ਜਾ ਰਹੀ ਆ ਕਿ ਅੱਠ ਸਾਲ ਦੀ ਇੱਕ ਬੱਚੀ।
ਛੋਟੀ ਬੱਚੀ ਬਾਹਰ ਭੱਜੀ ਫਿਰਦੀ ਸੀ, ਜਦੋਂ ਰੌਲਾ ਪੈਂਦੀ ਤੇ ਇਹਨਾਂ ਨੂੰ ਐਂ ਤੀ ਵੀ ਰੌਲਾ ਪਾਉਂਦੀ ਆ ਕੁੜੀ, ਨਾਲ ਉਹਨੂੰ ਵੀ ਪਿਲਾਤੀ ਜੀ। ਹਾਂਜੀ।
ਕਿੰਨੇ ਦਿਨ ਦੀ ਘਟਨਾ ਇਹ, ਕਿੰਨੇ ਦਿਨ ਹੋ ਗਏ ਜੀ?
ਇਹ ਤਾਂ ਮੇਰਾ ਖਿਆਲ ਮਹੀਨੇ ਤੋਂ ਉੱਪਰ ਹੋ ਗਿਆ ਜੀ। ਹਾਂਜੀ ਹਾਂਜੀ, ਘੱਟੋ ਘੱਟ ਮਹੀਨੇ ਤੋਂ ਉੱਪਰ ਹੋ ਗਿਆ ਜੀ ਇਹ ਘਟਨਾ ਨੂੰ।
ਫਿਰ ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀ ਕੀਤੀ ਹੈ ਜੀ?
ਪੁਲਿਸ ਤੇ ਬ- ਬਹੁਤ ਲੰਬੀ ਕਾਰਵਾਈ ਕਰੀ ਆ ਜੀ ਇਹਨਾਂ ਨੇ, ਰਾਤ ਅਰੈਸਟ ਕੀਤਾ ਜੀ। ਹੁਣ ਇੱਕ ਬੰਦਾ ਇਹਨਾਂ ਨੇ ਜਿਹੜਾ ਪ੍ਰਾਹੁਣਾ ਸੀ ਸਾਡੇ ਪਿੰਡ ਦਾ ਜਮਾਈ, ਤੇ ਉਹ ਰਾਤ ਅਰੈਸਟ ਕੀਤਾ ਜੀ ਇਹਨਾਂ ਨੇ। ਹਾਂਜੀ। ਚਲੋ
ਅੱਛਾ, ਜਾਣੀ ਕਿ ਜਦੋਂ ਜਦੋਂ ਤੁਸੀਂ ਕਿਹਾ ਕਿ ਅਸੀਂ ਥਾਣੇ ਦਾ ਘਿਰਾਓ ਕਰਾਂਗੇ, ਫਿਰ ਅਰੈਸਟ ਪਈ ਆ।
ਹਾਂਜੀ ਹਾਂਜੀ, ਫੇਰ ਮਾੜਾ ਜਿਹਾ ਇਹਨਾਂ ਨੇ, ਚਲੋ ਐਸਐਚਓ ਪਹਿਲਾਂ ਜਿਹੜਾ ਬਾਹਲਾ ਬਾਹਲੀ ਢਿੱਲ ਵਰਤ ਗਿਆ। ਇਹ ਅ, ਮੁੰਡਾ ਜਿਹੜਾ ਐਸਐਚਓ ਸਾਹਿਬ ਆਏ ਨੇ, ਹਫ਼ਤਾ ਹੀ ਹੋਇਆ ਇਹਨਾਂ ਨੂੰ ਆਏ ਨੂੰ, ਇਹਨਾਂ ਨੇ ਬਹੁਤ ਛੇਤੀ ਉਹ ਕੀਤਾ ਜੀ, ਅਰੈਸਟ ਕੀਤਾ ਜੀ, ਹਫ਼ਤੇ 'ਚ ਕੀਤਾ ਜੀ ਇਹਨਾਂ ਨੇ। ਉਹ ਹੁਣ ਵੀ ਕਹਿ ਰਿਹਾ ਵੀ ਮੈਂ ਦੋ ਇੱਕ ਦੋ ਦਿਨ ਦੇ ਵਿੱਚ ਵੀ ਮੈਂ ਅਰੈਸਟ ਕਰ ਲੂੰਗਾ ਜੀ। ਹਾਂਜੀ।
ਹੁਣ ਹੁਣ ਡਿਮਾਂਡ ਤੁਹਾਡੀ ਮੰਗ ਮੇਨ ਕੀ ਆ?
ਸਾਡੀ ਮੰਗ, ਇਹਨਾਂ ਨੇ ਇੱਕ ਦੋ ਦਿਨ ਦੇ ਵਿੱਚ ਅਰੈਸਟ ਕੀਤਾ, ਕਹਿੰਦੇ ਵੀ ਇਸ ਘੰਟੇ 'ਚ ਵੀ ਕਰ ਸਕਦੇ ਆ ਜੀ। ਅਸੀਂ ਇਹਨਾਂ ਨੂੰ ਇੱਕ ਹਫ਼ਤਾ ਦੇ ਕੇ ਆਏ ਜੀ ਵੀ ਇੱਕ ਹਫ਼ਤੇ ਦੇ ਵਿੱਚ ਵੀ ਅਰੈਸਟ ਕਰੋ, ਨਹੀਂ ਅਸੀਂ ਇਦੋਂ ਵੱਡਾ ਰੂਪ ਧਾਰੂਗਾ ਜੀ ਧਰਨਾ ਉਹ। ਹਾਂਜੀ ਹਾਂਜੀ
ਹੁਣ ਤੁਹਾਨੂੰ ਵਿਸ਼ਵਾਸ ਦਵਾਇਆ ਜਾਣੀ ਕਿ ਇਹਨਾਂ ਨੇ?
ਹਾਂਜੀ ਹਾਂਜੀ, ਸਾਨੂੰ ਵਿਸ਼ਵਾਸ ਦਵਾਇਆ, ਚਲੋ ਸਾਨੂੰ ਵਿਸ਼ਵਾਸ ਵੀ ਐਸਐਚਓ ਸਾਹਿਬ ਤੇ ਹਾਂਜੀ, ਸਾਨੂੰ ਵਿਸ਼ਵਾਸ ਵੀ ਆ ਤੇ ਮਤਲਬ ਵੀ ਇਹ ਕਹਿੰਦੇ ਨੇ ਵੀ ਅਸੀਂ ਅੱਜ ਤੋਂ ਲਾ ਕੇ ਘੰਟੇ 'ਚ ਵੀ ਅਰੈਸਟ ਕਰ ਸਕਦੇ ਹਾਂ, ਦੋ ਘੰਟੇ 'ਚ। ਅਸੀਂ ਇਹਨਾਂ ਨੂੰ ਇੱਕ ਹਫ਼ਤਾ ਦੇ ਕੇ ਗਏ ਚੱਲੇ ਹਾਂ ਜੀ। ਅੱਜ ਵੀ ਇੱਕ ਹਫ਼ਤੇ ਤੋਂ ਬਾਅਦ ਅਸੀਂ ਬਹੁਤ ਵੱਡਾ ਫਿਰ ਰੂਪ ਧਾਰੂਗਾ ਧਰਨਾ ਇਹ, ਜੇ ਨਾ ਅਰੈਸਟ ਕੀਤੇ ਗਏ। ਹਾਂਜੀ।
ਘਟਨਾ ਨੇ ਵੀ ਹਿਲਾਤਾ ਸੀ ਪੂਰਾ, ਬਹੁਤ ਮੰਦਭਾਗੀ ਘਟਨਾ।
ਸਾ ਬਹੁਤ ਮੰਦਭਾਗੀ ਘਟਨਾ ਜੀ। ਸਾਡੇ ਪਿੰਡ ਦੇ ਵਿੱਚ ਰੋਟੀ ਨਹੀਂ ਪੱਕੀ ਹੈਗੀ ਕਈ ਦਿਨ ਬਾਅਦ, ਲਾਸ਼ਾਂ ਦੇਖੀਆਂ ਨਹੀਂ ਗਈਆਂ ਜੀ। ਕੁੜੀ ਦੀ ਬਾਹਰ ਜੀਭ ਨਿਕਲੀ ਵੀ ਤੀ ਜੀ, ਜਿਹੜੀ ਛੋਟੀ ਗੁੱਡੀ ਦੀ ਜਾਨ ਨਿਕਲੀ ਆ, ਉਹ ਦਵਾਈ ਘੱਟ ਖਾ- ਖਿਲਾਈ ਗਈ ਸਾਨੂੰ, ਉਹਨੇ ਕੀ ਕੀਤਾ ਨਹੀਂ, ਉਹਦੀ ਜਾਨ ਬਹੁਤ ਔਖੀ ਨਿਕਲੀ ਆ ਤੇ ਜੀਭ ਬਾਹਰ ਨਿਕਲੀ ਪਈ ਤੇ ਦੇਖੀ ਨਹੀਂ ਗਈ ਜੀ ਸਾਤੇ। ਹਾਂਜੀ।
ਫਿਰ ਸੰਸਕਾਰ ਵੀ ਉੱਥੇ ਹੀ ਕੀਤੇ ਤੁਸੀਂ ਫਿਰ ਉੱਥੇ ਜਾ ਕੇ?
ਹਾਂਜੀ, ਫਿਰ ਅਸੀਂ ਉੱਥੇ ਹੀ ਆਪਣੇ ਪਿੰਡੇ ਰੰਨੋ ਕਲਾਂ ਹੀ ਸੰਸਕਾਰ ਕੀਤਾ ਜੀ ਕੁੜੀ ਦਾ। ਹਾਂਜੀ ਹਾਂਜੀ ਸਰ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੈਂ ਜਸਵਿੰਦਰ ਕੌਰ ਭੁੱਲਰ, ਚੇਅਰਪਰਸਨ ਪਟਿਆਲਾ ਐਨ ਜੀ ਓ। ਹਾਂਜੀ।
ਜਸਵਿੰਦਰ ਜੀ, ਅੱਜ ਇੱਥੇ ਪਹੁੰਚੇ ਹੋ ਤੇ ਇੱਥੇ ਅੱਗ ਵੀ ਲਗਾਈ ਗਈ। ਅੱਗ ਕਿਸ ਨੂੰ, ਕਿਸ ਚੀਜ਼ ਨੂੰ ਲਗਾਈ?
ਇਹ ਆਪਣਾ ਜਵਾਈ ਸੀਗਾ ਰੰਨੋ ਪਿੰਡ ਦਾ, ਜੋਰਾ ਸਿੰਘ ਦਾ ਔਰ ਮਨਜੀਤ ਕੌਰ ਦਾ। ਅਸੀਂ ਇਹਨਾਂ ਪਿੰਡ ਦੇ ਨਾਲ ਸਮਝੋ ਨਾਲ ਦੁੱਖ ਲਈ ਆਏ ਆ। ਇਹਨਾਂ ਨਾਲ ਬਹੁਤ ਵੱਡਾ ਰੱਬ ਨੇ ਧੋਖਾ ਕਰਿਆ ਔਰ ਇਹਨਾਂ ਦੇ ਜਵਾਈ ਦਾ ਇਨਸਾਫ ਨਹੀਂ ਮਿਲਿਆ। ਪੁਲਿਸ 'ਚ ਰਹਿ ਕੇ ਜੋਰਾ ਸਿੰਘ, ਇਹਨਾਂ ਪੁਲਿਸ ਨੇ ਸੁਣਵਾਈ ਨਹੀਂ ਕਰੀ ਔਰ ਸਰਕਾਰ ਨੇ ਸੁਣਵਾਈ ਨਹੀਂ ਕਰੀ। ਮੈਨੂੰ ਦੱਸੋ ਫਿਰ ਆਪਾਂ ਜਾਵਾਂਗੇ ਕਿੱਥੇ ਜੇ ਆਪਣੀ ਸਰਕਾਰ ਨਹੀਂ ਆਪਣੇ ਕੰਮ ਕਰੂਗੀ? ਠੀਕ ਹੈ ਨਾ? ਇੱਕ ਔਰਤ ਇੱਕ ਦਾ ਘਰ ਦਰਵਾਜ਼ਾ ਜਾ ਕੇ ਖੜਕਾਵੇ, ਦਸ ਜਣੇ ਨਾਲ ਜੁੜਦੇ ਨੇ। ਬੰਦਾ ਇੱਕ ਵੀ ਚੱਲ ਜਾਓ ਤਾਂ ਦਾੜੀ ਪੱਟ ਦਿੰਦੇ ਨੇ। ਸਾਡੀ ਸੁ- ਕਿਉਂ ਨਹੀਂ ਔਰਤਾਂ ਦੀ ਇਹ ਸੁਣਦੇ? ਅਸੀਂ ਜਦ ਔਰਤ ਕੰਮ ਕਰਦੇ ਆ, ਸਾਡੀ ਕਿਉਂ ਨਹੀਂ ਸਮਝੌਤੇ ਕਰਦੇ ਸਾਡੇ ਨਾਲ? ਇਹ ਕਿਉਂ ਨਹੀਂ ਬੈਠ ਕੇ ਗੱਲ ਕਰਦੇ?
ਪਰ ਪਰਚੇ ਤਾਂ ਨਾਲ ਦੀ ਨਾਲ ਦਰਜ।
ਬਿਲਕੁਲ ਨਹੀਂ ਕਰੇ ਜੀ। ਇੱਕ ਮਹੀਨਾ ਹੋ ਗਿਆ, ਅੱਜ ਚੱਕਿਆ ਉਹਨੂੰ।
ਇੱਕ ਮਹੀਨਾ ਹੋ ਗਿਆ ਵੀਰ ਜੀ,
ਅੱਜ ਚੱਕਿਆ ਵਾ, ਉਹ ਵੀ ਅਸੀਂ ਕਿਹਾ ਵੀ ਅਸੀਂ ਧਰਨਾ ਲਾਉਣ ਆ ਰਹੇ ਆ ਤਾਂ ਚੱਕਿਆ।
ਅੱਜ ਪਤਾ ਨਹੀਂ ਕਿੱਥੋਂ ਇਹਨਾਂ ਨੇ ਪੇਸ਼ ਕਰਤਾ ਬੰਦਾ ਇਹ।
ਹਾਂਜੀ।
ਹਾਂਜੀ, ਕੀ? ਅੱਛਾ, ਆਪਾਂ ਮਦਰਾ ਮਨਜੀਤ ਕੌਰ।
ਹਾਂਜੀ।
ਉਹ ਜੋਰਾ ਸਿੰਘ ਫਾਦਰ।
ਹਾਂਜੀ, ਅਸੀਂ ਪੁਲਿਸ ਤਾਂ ਸਾਡੀ ਮਿਹਰ ਬਹੁਤ ਕਰਦੀ ਆ, ਪੁਲਿਸ ਪ੍ਰਸ਼ਾਸਨ ਸਾਰੀ ਦੇ ਮਾਨ ਨੇ ਤੇ ਇੱਕ ਬਰਾਜ ਨੇ ਜੀ ਸਾਡੀ ਪੇਸ਼ ਨਹੀਂ ਜਾਣ ਦਿੱਤੀ। ਇਹਨਾਂ ਨੇ ਮੇਰੀ ਬੱਚੀਆਂ ਮਰਵਾਈਆਂ ਨੇ, ਇਹ ਬੰਦੇ ਲੁਕੋਏ ਨੇ ਮੁਲਜ਼ਮ। ਪੁਲਿਸ ਨੂੰ ਇਹ ਦਬਾਅ ਪਾ ਰਹੇ ਨੇ ਜੀ ਦੋਨੇ। ਹਾਂ, ਪੁਲਿਸ ਸਾਡਾ ਬਹੁਤ ਕਰਦੀ ਹੈ ਜੀ। ਜਿਹੜੇ ਐਸ ਐਚ ਓ ਸਾਹਿਬ ਹੁਣ ਨਵੇਂ ਆਏ ਨੇ, ਉਹ ਬਹੁਤ ਕਰ ਰਹੇ ਨੇ ਜੀ ਸਾਡਾ ਤਨੋ ਮਨੋ। ਹਾਂ, ਸਾਡੇ ਪੇਟੀ ਬੰਦ ਭਾਈ ਨੇ ਜੀ ਇਹ।
ਨਹੀਂ, ਘਟਨਾ ਕਿਵੇਂ ਵਾਪਰੀ ਜੀ ਇੰਨੀ ਮੰਦਭਾਗੀ? ਅੱਠ ਸਾਲਾ ਧੀ ਸੀ, ਛੋਟੀ ਬੱਚੀ ਸੀ ਤੇ ਉਹ ਸੀ ਤੁਹਾਡੀ ਬੇਟੀ।
ਵੀਰ ਜੀ, ਬਾਰਾਂ ਸਾਲ ਹੋ ਗਏ ਸੀ, ਬਾਰਾਂ ਤੇਰਾਂ ਸਾਲ ਹੋ ਗਏ ਸੀਗੇ ਜੀ ਕੁੜੀ ਨੂੰ ਵਿਆਹੀ ਨੂੰ ਜੀ। ਸੱਤ ਸਾਲ ਹੋ ਗਏ ਸੀ, ਪ੍ਰਾਹੁਣਾ ਇਹਨੂੰ ਬੁਲਾਉਂਦਾ ਨਹੀਂ ਤਾ ਜੀ। ਉਹ ਵਿਆਹ ਕਰਾ ਕੇ ਹੋਰ ਕਿਤੇ ਬੈਠਾ ਹੈ ਜੀ। ਇਹਨੂੰ ਕੁੜੀ ਨੂੰ ਬੁਲਾਉਂਦਾ ਨਹੀਂ ਸੀ, ਕੋਈ ਸੰਬੰਧ ਨਹੀਂ ਰੱਖਦਾ ਸੀ ਇਹਦੇ ਨਾਲ। ਕੁੜੀ ਆਪਦੀ ਇੱਜ਼ਤ ਦੀ ਬਾਪ ਬਾਪ ਦੀ ਇੱਜ਼ਤ ਮਾਰੀ ਕੁੜੀ ਬੈਠੀ ਸੀਗੀ ਉੱਥੇ ਜੀ। ਠੀਕ ਹੈ ਜੀ। ਬੱਚੀ ਹੋਈ ਹੈ ਜੀ ਛੋਟੀ ਜੀ। ਇਹਨਾਂ ਨੇ ਉਹਦੇ ਸਹੁਰਿਆਂ ਨੇ ਕੋਈ ਇਲਾਜ ਨਹੀਂ ਕਰਾਇਆ। ਮੇਰੇ ਮਾਮਾ ਜੀ ਨੇ ਚਾਰ ਆਪਰੇਸ਼ਨ ਕਰਾਏ ਨੇ ਕੁੜੀ ਦੇ, ਸਾਰਾ ਕੁਝ ਮੇਰੇ ਮਾਮਾ ਜੀ ਨੇ ਖਰਚਾ ਕੀਤਾ ਹੈ ਜੀ। ਤੇ ਕੱਲੀ ਆਂਦੀ ਸੀ, ਕੱਲੀ ਜਾਂਦੀ ਸੀ, ਕੁੜੀ ਨੂੰ ਬੁਲਾਉਂਦਾ ਨਹੀਂ ਸੀਗਾ ਇਹ ਪ੍ਰਾਹੁਣਾ ਜੀ। ਤੇ ਉਹਨਾਂ ਨੇ ਪਹਿਲਾਂ ਕੁੜੀ ਮਾਰਤੀ ਜੀ, ਫੇਰ ਉਹਨਾਂ ਨੇ ਧੱਕੇ ਨਾਲ ਦੋਨੇ ਮਾਮਾ ਧੀਆਂ ਦੇ ਮੂੰਹ ਦੇ ਵਿੱਚ ਜ਼ਹਿਰ ਪਾਤਾ ਜੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਨੂੰ ਇਹਨਾਂ ਨੂੰ ਫੋਨ ਕਰਤਾ, ਰਾਤ ਨੂੰ ਪਹੁੰਚੇ ਨੇ, ਬਸ ਉੱਥੇ ਹਸਪੀਟਲ 'ਚ ਸਿੱਟ ਕੇ ਕੋਈ ਨਹੀਂ ਸਾਨੂੰ ਮਿਲਿਆ, ਫਰਾਰ ਹੋ ਗਏ ਜੀ।
ਹੁਣ ਤੱਕ ਕੋਈ ਫੜਿਆ ਨਹੀਂ ਗਿਆ ਸੀ, ਅੱਜ ਕਿਵੇਂ ਜੀ ਪ੍ਰਾਹੁਣਾ ਆ ਗਿਆ?
ਸੰਸਕਾਰ ਵੀ ਰੰਨੋ ਕਰਿਆ।
ਸੰਸਕਾਰ ਵੀ ਉੱਥੇ ਹੀ ਕੀਤਾ ਜੀ ਇਹਨਾਂ ਦੇ ਪੇਕਿਆਂ ਦੇ ਘਰੇ। ਠੀਕ ਹੈ ਜੀ, ਕੁਛ ਨਹੀਂ, ਸਾਨੂੰ ਇਨਸਾਫ ਨਹੀਂ ਮਿਲਿਆ। ਅੱਜ ਕਿਵੇਂ ਆ ਗਿਆ ਜੀ ਉਹ? ਸਾਨੂੰ ਵੀ ਇਸ ਤਰ੍ਹਾਂ ਹੀ ਉਹਨੂੰ ਜਿਵੇਂ ਸਾਡੀਆਂ ਕੁੜੀਆਂ ਦੋ ਧੀ ਜਾਂ ਸਾਡੀ ਕੁੜੀ ਮੱਚੀ ਆ, ਐਵੇਂ ਇਹਨਾਂ ਨੂੰ ਫੂਕ ਦੇਣਾ ਚਾਹੀਦਾ ਜੀ। ਇਹਨੂੰ ਜੀਣ ਦਾ ਕੋਈ ਮਤਲਬ ਨਹੀਂ ਹੈਗਾ। ਇਹ ਤਾਂ ਆਪਣਾ ਘਰ ਵਸਾ ਕੇ ਬੈਠਾ, ਸਾਡਾ ਤਾਂ ਘਰ ਖਾਲੀ ਹੋ ਗਿਆ ਵੀਰ ਜੀ।
ਤੁਸੀਂ ਫੋਟੋਆਂ ਵੀ ਜਲਾਈਆਂ ਨੇ ਤਾਂ ਹੀ ਅੱਜ ਇਹ
ਇਹ ਹਰਵਿੰਦਰ।
ਹਾਂਜੀ, ਅਸੀਂ ਅਸੀਂ ਤਾਂ ਹੀ ਜਲਾਈਆਂ ਜੀ। ਸਾਡਾ ਸਾਰਾ ਕੁਝ ਖਤਮ ਹੋ ਗਿਆ ਜੀ, ਅੱਜ ਸਾਡੇ ਕੋਲ ਕੁਝ ਨਹੀਂ ਹੈਗਾ।
ਮੈਂ ਤਾਂ ਜੀ ਜਮੀ ਜੱਗੋਂ ਖਾਲੀ ਹੋ ਗਈ ਜੀ, ਮੇਰਾ ਤਾਂ ਕੋਈ ਅ, ਸਹਾਰਾ ਨਹੀਂ ਰਿਹਾ। ਮੈਨੂੰ ਪੁੱਤ, ਮੈਨੂੰ ਇਹ ਜਿਹੜਾ ਸੰਦੀਪ ਤੀ, ਮੈਨੂੰ ਆਪਣਾ ਪੁੱਤ ਦਿਖਦਾ ਤੀ ਜੀ। ਇਹ ਮੈਨੂੰ ਆਪਣਾ ਪੁੱਤ ਦਿਖਦਾ ਤੀ, ਇਹ ਮੇਰਾ ਪੁੱਤ ਬਣ ਕੇ ਚੱਲਿਆ ਨਹੀਂ ਜੀ। ਮੇਰੇ ਤੋਂ ਪੈਸਿਆਂ ਦਾ ਮੰਗ ਕਰਦਾ ਤੀ, ਮੇਰੇ ਤੋਂ ਪੈਸੇ ਦਏ ਨਹੀਂ ਗਏ। ਮੇਰੀ ਗੁੜੀਆ ਬਾਹਰ ਗਈ ਜਦ ਤੋਂ ਪੈਸੇ ਦੀ ਮੰਗ ਕਰਦੇ ਤੀ ਜੀ। ਸਾਰੇ ਲਾਲਚੀ ਤੀ ਜੀ, ਸਾਰਾ ਟੱਬਰ ਇਹਨਾਂ ਦਾ ਲਾਲਚੀ ਤੀ। ਇੱਕ ਇਹਦਾ ਜੇਠ, ਇੱਕ ਜੇਠ ਦੀ ਕੁੜੀ, ਇਹਨਾਂ ਨੂੰ ਬਹੁਤ ਟੌਰਚਰ ਕਰਦੇ ਤੀ ਜੀ। ਹਾਂ, ਮੇਰੀ ਗੁੜੀਆ ਨੂੰ ਬਹੁਤ ਟੌਰਚਰ।
ਧੀ ਨੇ ਫਿਰ ਤੁਹਾਨੂੰ ਦੱਸਿਆ ਨਹੀਂ ਵੀ ਕਾਫੀ ਲੜਾਈ ਝਗੜਾ ਚੱਲ ਰਿਹਾ?
ਮੈਨੂੰ ਦੱਸਿਆ ਜੀ ਵੀ ਮੈਂ- ਕਹਿੰਦੀ ਮੇਰੇ ਤੋਂ ਪੈਸੇ ਮੰਗਦੇ ਨੇ। ਜਦ ਦੀ ਅਮਨ ਗਈ ਆ, ਫਿਰ ਪ੍ਰਾਹੁਣਾ ਸਾਡਾ ਕਹਿੰਦਾ ਜੀ ਮੈਂ ਤੇਰੀ ਭੈਣ ਨੂੰ ਡਿਪੋਰਟ ਕਰਕੇ ਉਰੇ ਬੁਲਾ ਲੂੰਗਾ, ਮੈਂ ਉਹਦੇ ਤੇ ਕੇਸ ਕਰੂੰਗਾ, ਮੈਂ ਇਲਜ਼ਾਮ ਦੇਊਂਗਾ, ਮੈਂ ਦਵਾਈ ਖਾ ਕੇ ਮਰ ਜੂੰਗਾ, ਤੁਹਾਡੀ ਕੁੜੀ ਨੂੰ ਡਿਪੋਰਟ ਕਰਕੇ ਉਰੇ ਬੁਲਾਊਂਗਾ, ਉਹਦਾ ਨਾਂ ਲਿਖਾ ਕੇ ਮਰੂੰਗਾ। ਆਹ ਕੁਛ ਕਹਿੰਦਾ ਰਿਹਾ ਜੀ। ਸਾਡੀ ਕੁੜੀ ਨੂੰ ਡਰਾ ਕੇ ਰੱਖਦਾ ਤੀ ਜੀ। ਹਾਂਜੀ, ਫਿਰ ਸੱਸ ਡਰਾ ਕੇ ਰੱਖਦੀ ਤੀ ਜੀ ਵੀ ਆਪਣੀ ਭੈਣ ਤੇ, ਤੇਰੀ ਭੈਣ ਤੇ ਤਾਂ ਪੈਸੇ ਲਾਤੇ, ਮੇਰੇ ਜਮ- ਤੈਨੂੰ ਕਾਹਤੋਂ ਨਹੀਂ ਦਿੱਤੇ?
ਇਹ ਤਾਂ ਕੱਲ ਨੂੰ ਛੱਡ ਦੇਣਗੇ ਇਹਨੂੰ।
ਬਹੁਤ ਤੰਗ ਪਰੇਸ਼ਾਨ ਕਰਦੇ ਤੀ ਜੀ ਮੇਰੀ ਧੀ ਨੂੰ। ਮੈਂ ਫਿਰ ਵੀ ਕਹਿ ਦਿੰਦੀ ਤੀ, ਪੁੱਤ ਤੇਰਾ ਘਰ ਵਸ ਜੂ, ਕੋਈ ਨਾ, ਸਾਰਾ ਕੁਝ ਤੇਰਾ ਮੇਰੇ ਕੋਲੇ, ਮੇਰਾ ਘਰ ਪਾਇਆ ਵਾ, ਜੋ ਚੀਜ਼ ਦੀ ਮਾਲਕ ਮੈਂ ਆਪਣੀ ਕੁੜੀ ਵਾਰਸ ਬਣਾਈ ਵੀ ਤੀ ਜੀ। ਮੇਰੇ ਕੋਲ ਕੁਝ ਨਹੀਂ ਰਿਹਾ ਹੁਣ, ਇੱਕ ਕੁੜੀ ਆ ਮੇਰੀ ਬਾਹਰ ਆ। ਮੈਂ ਮੇਰਾ ਤਾਂ ਨਜਾਇਜ਼ ਫਾਇਦਾ ਚੱਕਿਆ ਜੀ। ਮੇਰੇ ਘਰ ਵਾਲੇ ਦਾ ਆਪਰੇਸ਼ਨ ਹੋਇਆ ਤੀ, ਉਦਣ ਛੁੱਟੀ ਲੈ ਕੇ ਆਏ ਨੇ ਜੀ। ਇਹਨਾਂ ਨੇ ਐ ਹੋ ਗਿਆ, ਪਾਪਾ ਤਾਂ ਉਹਦਾ ਉੱਠ ਨਹੀਂ ਸਕਦਾ, ਵੀ ਮਾਂ ਕੀ ਕਰੂਗੀ ਜੀ। ਮੇਰੇ ਨਾਲ ਮੇਰਾ ਨਗਰ ਸਾਰਾ ਜੀ, ਮੇਰੇ ਰਿਸ਼ਤੇਦਾਰ ਭੈਣ ਭਾਈ ਸਾਰੇ ਨੇ ਜੀ ਮੇਰੇ ਨਾਲ, ਪੁਲਿਸ ਪ੍ਰਸ਼ਾਸਨ ਵੀ ਨਾਲ ਆ ਜੀ ਮੇਰੇ। ਹਾਂਜੀ।
ਹੁਣ ਮੰਗ ਤੁਹਾਡੀ ਮੇਨ ਕੀ ਆ ਵੀ?
ਮੇਰੀ ਮੰਗ ਇਹ ਆ ਜੀ, ਸਾਰਾ ਟੱਬਰ ਇਹਨਾਂ ਦਾ ਦੋਸ਼ੀ ਆ, ਸਾਰਾ ਟੱਬਰ ਗ੍ਰਿਫਤਾਰ ਕਰਿਆ ਜਾਵੇ। ਹਾਂਜੀ, ਇਹਨੂੰ ਇਹਨੂੰ ਫਾਂਸੀ ਹੋਣੀ ਚਾਹੀਦੀ ਹੈ ਜੀ ਮੇਰੇ ਜਮਾਈ ਨੂੰ, ਸੰਦੀਪ ਸਿੰਘ ਨੂੰ। ਹਾਂਜੀ ਹਾਂਜੀ ਹਾਂਜੀ।
ਹੁਣ ਚਲੋ ਭਰੋਸਾ ਪੁਲਿਸ ਵੱਲੋਂ ਮਿਲਿਆ?
ਕਟਾਉਣੀ, ਰਾਤ ਕਟਾਉਣੀ ਪਊਗੀ। ਇਦਾਂ ਜੇ ਕਹਿ ਦੋ ਸ਼ਾਮ ਨੂੰ ਛੱਡਤਾ, ਫੇਰ ਗੱਲ ਗਲਤ ਆ। ਸਾਨੂੰ ਇਨਸਾਫ ਦਵਾ ਦਿਓ। ਇਹ ਸਰਪੰਚ ਨੇ ਆਪਣਾ ਹਕੀਮਪੁਰ ਤੋਂ।
ਨਹੀਂ ਚਾਹੀਦਾ ਇਹਨੂੰ, ਇੱਥੇ ਹੀ ਫਾਂਸੀ ਦਵਾ ਦਿਓ ਬਸ।
ਹਾਂਜੀ, ਇਹਨੂੰ ਕਰ
ਹਾਂਜੀ, ਕਿੱਥੋਂ, ਕਿਹੜੇ ਪਿੰਡ ਤੋਂ ਜੀ?
ਹਕੀਮਪੁਰੇ ਪਿੰਡ ਤੋਂ ਜੀ। ਹਾਂਜੀ।
ਕਿਵੇਂ ਦੇਖਦੇ ਹੋ ਇਸ ਸਾਰੀ ਘਟਨਾ ਨੂੰ?
ਇਹ ਬਹੁਤ ਮਾੜਾ ਹੋਇਆ ਜੀ, ਜੋ ਵੀ ਹੋਇਆ। ਇਨਸਾਫ ਮਿਲਣਾ ਚਾਹੀਦਾ ਜੀ। ਸਾਡੀ ਤਾਂ ਇਹੀ ਬੇਨਤੀ ਹੈ ਵੀ ਇਨਸਾਫ ਮਿਲਣਾ ਚਾਹੀਦਾ। ਹਾਂਜੀ।
ਮਹੀਨਾ ਹੋ ਗਿਆ ਵੀਰ ਜੀ।
ਵਿਸ਼ਵਾਸ ਦਵਾਇਆ ਪੁਲਿਸ ਤੇ ਪ੍ਰਸ਼ਾਸਨ?
ਹਜੇ ਵਿਸ਼ਵਾਸ ਤਾਂ ਜੀ ਦਵਾਇਆ, ਪਰ ਹਜੇ ਉਹ ਗੱਲ ਨਹੀਂ ਕਹਿ ਕਰ ਸਕਦੇ ਹੈਗੇ ਆਪਾਂ। ਹਾਂਜੀ, ਦੇਖਦੇ ਹਾਂ ਰੋਜ਼ ਕੀ ਕੀ ਬਣਦਾ।
ਕੇ ਲਿਆਵਾਂਗੇ, ਫਿਰ ਅਸੀਂ ਅੰਦਰੋਂ ਘੜੀਸ ਕੇ, ਫੇਰ ਨਹੀਂ ਅਸੀਂ ਬਖਸ਼ਦੇ। ਅੱਜ ਅਸੀਂ ਅੰਦਰ ਗਏ ਨਹੀਂ, ਫਿਰ ਅਸੀਂ ਅੰਦਰ ਜਾਵਾਂਗੇ, ਫਿਰ ਅਸੀਂ ਲੇਡੀਜ਼ ਕੰਮ ਕਰਾਂਗੇ ਜੋ ਕਰਨਾ, ਠੀਕ ਹੈ ਨਾ? ਅੱਜ ਜੋ ਜੈਂਟਸ ਨੇ ਕਰਤਾ ਮਨਜ਼ੂਰ ਆ। ਅਗਰ ਜੇ ਇਹਨਾਂ ਸਾਡਾ ਕੰਮ ਨਾ ਕਰੇ, ਫਿਰ ਅਸੀਂ ਲੇਡੀਜ਼ ਸਾਰੀਆਂ ਜਾਵਾਂਗੇ, ਅਸੀਂ ਨਾਲ ਜਾ ਕੇ ਫਿਰ ਆਪਣਾ ਹੱਕ ਆਪ ਲਵਾਂਗੇ, ਠੀਕ ਹੈ ਨਾ?
ਅਸੀਂ ਭਗਵੰਤ ਮਾਨ ਸਾਹਿਬ
ਬਿਲਕੁਲ, ਹਾਂਜੀ।
ਐਸਐਚਓ ਸਾਹਿਬ ਨੇ ਕਿਹਾ ਜੀ ਨਹੀਂ, ਬੰਦਾ ਮੇਰਾ ਪੰਜ ਪੰਜ ਛੇ ਸੌ ਆਉਂਦਾ, ਐਸਐਚਓ ਸਾਹਿਬ ਨੇ ਕਿਹਾ ਵੀ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ, ਅੱਧੇ ਬੰਦੇ ਅਸੀਂ ਵਾਪਸ ਕਰਤੇ ਜੀ, ਜਿਹੜੇ ਨਹੀਂ ਰੁਕੇ ਉਹ ਆ ਗਏ ਜੀ। ਹਾਂਜੀ।
ਬਾਕੀ ਤੇ ਵੀ ਕਾਰਵਾਈ ਕਰਾਂਗੇ ਅਸੀਂ।
ਹਾਂਜੀ ਹਾਂ, ਉਹ ਕਹਿੰਦੇ ਕਰਾਂਗੇ ਜੀ ਅਸੀਂ।
ਬਿਲਕੁਲ ਜੀ। ਸੁਖਵਿੰਦਰ ਕੌਰ,
ਇੱਕ ਕਲੰਕ ਵੀ ਲੱਗ ਗਿਆ ਭਵਾਨੀਗੜ੍ਹ ਸ਼ਹਿਰ ਤੇ, ਅੱਜ ਕਲੰਕ ਵੀ ਲੱਗ ਗਿਆ ਇੱਕ ਵੀ ਇਹ ਨੂੰਹ ਮਾਰ ਤੇ ਧੀ ਮਾਰ ਬਣ ਗਿਆ। ਅਸੀਂ ਭਵਾਨੀਗੜ੍ਹ ਦੇ ਸ਼ਹਿਰ ਨਿਵਾਸੀਆਂ ਨੂੰ ਇਹ ਕਹਿਣਾ ਚਾਹਾਂਗੇ ਵੀ ਇਹੋ ਜਿਹਾ ਪਰਿਵਾਰ ਦਾ ਬਾਈਕਾਟ ਕੀਤਾ ਜਾਵੇ, ਵੀ ਇਹਨਾਂ ਨਾਲ ਕੋਈ ਮਿਲ ਵਰਤਣ ਰਹੇ ਹੀ ਨਾ ਇੱਥੇ, ਇਹਨਾਂ ਦਾ ਬੰਦਾ ਕੋਈ ਇੱਥੇ ਰਹੇ ਨਾ ਇਹਨਾਂ ਨਾਲ। ਭਵਾਨੀ ਸ਼ਹਿਰ ਦੇ ਵਿੱਚ ਰਹਿਣੇ ਨਹੀਂ ਚਾਹੀਦੇ, ਭਵਾਨੀਗੜ੍ਹ ਸ਼ਹਿਰ 'ਚ ਇਹਨਾਂ ਦਾ ਸ਼ਰੀਕਾ ਨਾ ਰਹੇ, ਇਹਨਾਂ ਨਾਲ ਬਾਈਕਾਟ ਕੀਤਾ ਜਾਵੇ, ਇਹੋ ਜਿਹੇ ਬੰਦੇ ਦਾ ਰਿਸ਼ਤਾ ਨਾ ਹੋਣਾ ਚਾਹੀਦੇ। ਵੀ ਬਾਹਰ ਇਹ ਕਲੰਕ ਇਹ ਲੱਗ ਗਿਆ ਜੀ ਵੀ ਅਗਲਾ ਇਹ ਕਿਹਾ ਕਰੂ ਵੀ ਉੱਥੇ ਭਵਾਨੀਗੜ੍ਹ ਸ਼ਹਿਰ ਦੇ ਰਿਸ਼ਤਾ ਕਰਨ ਜਾਂਦੇ ਹੋ, ਉਹ ਹਾਂ ਜੋ ਜਾਂ ਨੂੰਹ ਮਾਰ ਤੇ ਧੀ ਮਾਰ। ਆਹ ਕਲੰਕ ਅੱਜ ਸ਼ਹਿਰ ਤੇ ਲੱਗ ਗਿਆ। ਮੈਂ ਨਗਰ ਨਿਵਾਸੀਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ, ਭਵਾਨੀਗੜ੍ਹ ਸ਼ਹਿਰ ਵਾਲਿਆਂ ਨੂੰ, ਵੀ ਇਹੋ ਜਿਹਾ ਕਰਮ ਤੋਂ ਤੁਸੀਂ ਬਚੋ, ਇਹਨਾਂ ਨੂੰ ਪੂਰੀ ਤੋਂ ਪੂਰੀ ਸਜ਼ਾ ਦਿਵਾਓ, ਇਹਨਾਂ ਨੂੰ ਫਾਂਸੀ ਦਿਵਾਓ ਇਹੋ ਜਿਹੇ ਪਰਿਵਾਰ ਨੂੰ।
ਪੁਲਿਸ ਕਾਰਵਾਈ ਤੋਂ ਸੰਤੁਸ਼ਟ ਨਹੀਂ ਹੋਏ ਤੁਸੀਂ? ਤੁਹਾਨੂੰ ਆਉਣਾ ਪਿਆ।
ਅੱਜ ਉਹਨਾਂ ਨੇ ਸਾਨੂੰ ਰਾਤ ਅੱਜ ਕਾਰਵਾਈ ਦਿੰਦੇ, ਅਸੀਂ ਤਾਂ ਪੂਰਾ ਕਰਕੇ ਆਏ ਸੀਗੇ ਵੀ ਅਰੇਂਜਮੈਂਟ ਪੂਰਾ ਕਰਕੇ ਆਏ ਸੀ। ਅਸੀਂ ਪਿੱਛੇ ਰੋਕਤੀਆਂ ਸੀ ਅਸੀਂ ਗੱਡੀਆਂ 'ਚ ਪਿੱਛੇ ਵੀ ਤੁਸੀਂ ਮਗਰੋਂ ਆ ਜਾਓ ਭਾਈ। ਅਸੀਂ ਮੈਂ ਕਰੂੰ ਆਪਦੇ ਤਿੰਨ ਜਣੇ ਆਏ ਸੀ। ਮੈਂ ਆਪਦਾ ਜਿਹੜਾ ਮੇਰਾ ਛੋਟਾ ਭਰਾ ਹੈ ਜੀ, ਉਹਦੀ ਬੱਚੀ ਆ ਇਹ, ਉਹਦੀ ਦੋਹਤੀ ਆ, ਮੈਂ ਉਹਦਾ ਵੱਡਾ ਭਰਾ, ਜਾਣੀ ਕਿ ਮੈਂ ਬੜਾ ਨਾਨਾ। ਤੇ ਅਸੀਂ ਪਿੱਛੇ ਪਰਿਵਾਰ ਆਪਦਾ ਰੋਕਿਆ, ਦੋ ਗੱਡੀਆਂ ਰੋਕ ਆਏ ਸੀ ਅਸੀਂ, ਬੈਨਰ ਉਹਨਾਂ ਤੇ ਲਾਤੇ ਸੀ। ਮੈਂ ਕਿਹਾ ਵੀ ਜਦੋਂ ਅਸੀਂ ਕਿਹਾ ਵੀ ਆ ਜਾਓ ਤੁਸੀਂ, ਉਹ ਆ ਜਾਣਗੇ। ਉਹਨਾਂ ਨੇ ਅਸੀਂ ਰੋਕਤਾ ਵੀ ਹੁਣ ਰਹਿਣ ਦਿਓ ਭਾਈ, ਇੱਕ ਬੰਦਾ ਤਾਂ ਫੜ ਲਿਆ, ਦੂਜੇ ਫੜੇ ਜਾਣਗੇ, ਸਾਨੂੰ ਉਮੀਦ ਆ ਵੀ ਦੂਜੇ ਫੜੇ ਜਾਣਗੇ। ਫਿਰ ਵੀ ਇਹਨਾਂ ਨੇ ਹਫਤੇ ਦਾ ਟਾਈਮ ਦਿੱਤਾ ਗਾ, ਹਫਤੇ ਟਾਈਮ ਬਾਅਦ ਤੋਂ ਫਿਰ ਉਦੋਂ ਬਾਅਦ ਜਿਹੜੀ ਕਾਰਵਾਈ ਉਦੋਂ ਬਾਅਦ ਦੇਖੀ ਜਾਊਗੀ।
ਠੀਕ ਹੈ, ਬਿਲਕੁਲ ਜੀ।
ਹਾਂ ਜੀ
ਸੋ ਥਾਣਾ ਭਵਾਨੀਗੜ੍ਹ ਦਾ ਘਿਰਾਓ ਵੀ ਕੀਤਾ ਪਰਿਵਾਰ ਨੇ ਕਿ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ, ਅਤੇ ਉਸ ਤੋਂ ਬਾਅਦ ਸੁਖਵਿੰਦਰ ਕੌਰ ਦੇ ਪਤੀ ਨੇ ਜੋ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਨੇ ਮਜਬੂਰ ਕੀਤਾ ਜੋ ਕੁਝ ਹੋਇਆ, ਛੋਟੀ ਬੱਚੀ ਅੱਠ ਸਾਲ ਦੀ ਅਤੇ ਸੁਖਵਿੰਦਰ ਕੌਰ ਦੀ ਮੌਤ ਹੋਈ, ਕਿ ਜ਼ਿੰਮੇਵਾਰ ਉਹ ਨੇ ਅਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਥਾਣਾ ਭਵਾਨੀਗੜ੍ਹ ਦੇ ਐਸਐਚਓ ਮਲਵਿੰਦਰ ਸਿੰਘ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਹੈ ਪੂਰਾ ਮਾਮਲਾ।
ਇਹ ਜੀ ਪਿਛਲੇ ਮਹੀਨੇ ਇੱਕ ਐਫ ਆਈ ਆਰ ਰਜਿਸਟਰ ਹੋਈ ਸੀਗੀ ਪਚਾਨਵੇਂ ਨੰਬਰ, ਅਤੇ ਉਹਦੇ ਵਿੱਚ ਜਿਹੜੀ ਹੈਗੀ ਹੈਗੀ ਆਪਣੀ ਮਨਜੀਤ ਕੌਰ ਵੱਲੋਂ ਬਿਆਨ ਦਿੱਤਾ ਗਿਆ ਸੀ, ਜਿਸ ਦੇ ਵਿੱਚ ਲਿਖਾਇਆ ਸੀ ਇਹਨਾਂ ਦੀ ਜਿਹੜੀ ਬੇਟੀ ਹੈਗੀ ਰਸ਼ਮਪ੍ਰੀਤ ਕੌਰ ਅਤੇ ਸੁਖਵਿੰਦਰ ਕੌਰ, ਉਹਦੀ ਜਿਹੜੀ ਬੇਟੀ ਸੀਗੀ ਉਹਦੀ ਡੈਥ ਹੋ ਗਈ ਸੀਗੀ ਕੋਈ ਜ਼ਹਿਰੀਲੀ ਚੀਜ਼ ਖਾਣ ਕਾਰਨ, ਜਿਸ ਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਤਿੰਨ ਦੋਸ਼ੀਆਂ ਦੇ ਖਿਲਾਫ, ਸੰਦੀਪ ਸਿੰਘ, ਗੁਰਮੇਲ ਕੌਰ ਅਤੇ ਹਰਪ੍ਰੀਤ ਕੌਰ ਦੇ ਖਿਲਾਫ। ਇਹਨਾਂ ਦੀ ਅਰੈਸਟ ਨੂੰ ਲੈ ਕੇ ਜਿਹੜਾ ਇਹਨਾਂ ਨੇ ਧਰਨਾ ਲਵਾਇਆ ਸੀਗਾ, ਜਿਸ ਦੇ ਸੰਬੰਧ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਦੋਸ਼ੀ ਆ ਸੰਦੀਪ ਸਿੰਘ, ਇਹਨੂੰ ਅੱਜ ਆਲਰੇਡੀ ਜਿਹੜਾ ਹੈਗਾ ਅਰੈਸਟ ਕਰ ਚੁੱਕੇ ਹਾਂ।
ਠੀਕ ਹੈ ਜੀ। ਤੇ ਬਾਕੀ ਸਰ ਬਾਕੀ
ਬਾਕੀ ਦੋਸ਼ੀਆਂ ਦੇ ਜਿਹੜਾ ਹੈਗਾ ਰੇਡ ਕੀਤੀ ਜਾ ਰਹੀ ਹੈ, ਉਹਨਾਂ ਨੂੰ ਅਸੀਂ ਜਲਦੀ ਜਿਹੜਾ ਹੈਗਾ ਅਰੈਸਟ ਕਰ ਲਾਂਗੇ।
ਐਸਐਚਓ ਮਲਵਿੰਦਰ ਸਿੰਘ ਦਾ ਕਹਿਣਾ ਕਿ ਪਿਛਲੇ ਦਿਨਾਂ 'ਚ ਇਹ ਘਟਨਾ ਹੋਈ ਆ ਅਤੇ ਜੋ ਪਰਿਵਾਰ ਨੇ ਧਰਨਾ ਲਗਾਇਆ ਉਹ ਗ੍ਰਿਫਤਾਰੀ ਦੇ ਸੰਬੰਧ 'ਚ ਸੀ ਅਤੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ, ਬਾਕੀ ਭਾਲ ਜਾਰੀ ਅਤੇ ਦੋ ਦੋਸ਼ੀਆਂ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.